ਗੁਰਾਇਆ ਦੇ ਵਾਰਡ ਨੰਬਰ ਸੱਤ ਦੇ ਕੌਂਸਲਰ ਅੰਜੂ ਅਟਵਾਲ ਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਜ਼ਿਲ੍ਹਾ ਜਲੰਧਰ ਦੇ ਵਾਈਸ ਪ੍ਰਧਾਨ ਸੰਜੇ ਅਟਵਾਲ ਵੱਲੋਂ ਆਪਣੇ ਵਾਰਡ ਵਿਖੇ ਬਾਰਾਂ ਲੱਖ ਦੀ ਲਾਗਤ ਨਾਲ ਵਿਕਾਸ ਕਾਰਜ ਸ਼ੁਰੂ ਕਰਵਾਏ ਗਏ। ਇਨ੍ਹਾਂ ਕੰਮਾਂ ਦਾ ਉਦਘਾਟਨ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਟੱਕ ਲਗਾ ਕੇ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਨਗਰ ਕੌਂਸਲ ਦੀਆਂ ਚੋਣਾਂ ਦੌਰਾਨ ਗੁਰਾਇਆ ਸ਼ਹਿਰ ਨੂੰ ਸਮੱਸਿਆ ਤੋਂ ਰਹਿਤ ਕਰਨ ਲਈ ਵਾਅਦੇ ਕੀਤੇ ਗਏ ਸਨ, ਜਿਨ੍ਹਾਂ ਨੂੰ ਹੌਲੀ-ਹੌਲੀ ਕਰਕੇ ਪੂਰਾ ਕੀਤਾ ਜਾ ਰਿਹਾ। ਇਸੇ ਲੜੀ ਤਹਿਤ ਇੱਕ ਕਰੋੜ ਪੈਂਹਠ ਲੱਖ ਦੀ ਲਾਗਤ ਨਾਲ ਵਿਕਾਸ ਕਾਰਜ ਪੂਰੇ ਤੇਰਾਂ ਵਾਰਡਾਂ ਵਿੱਚ ਸ਼ੁਰੂ ਕਰਵਾਏ ਜਾ ਰਹੇ ਹਨ। ਇਸ ਮੌਕੇ ਸੰਜੇ ਅਟਵਾਲ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਬਾਕੀ ਰਹਿੰਦੇ ਵਾਰਡ ਵਿੱਚ ਵੀ ਵਿਕਾਸ ਕਾਰਜ ਕਰਵਾਏ ਜਾਣਗੇ।
ਅੱਜ ਗੁਰਾਇਆ ਸ਼ਹਿਰ ਦੇ ਵਿਕਾਸ ਕਾਰਜਾਂ ਦਾ ਕੰਮ ਜਿਹੜਾ ਉਹ ਸ਼ੁਰੂਆਤ ਕੀਤੀ ਆ। ਪਿਛਲੇ ਦਿਨੀ ਜਿਹੜੀ ਆ ਲਗਭਗ ਇੱਕ ਕਰੋੜ ਬਾਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਸੀ ਉਹ ਟੈਂਡਰ ਜਿਹੜੇ ਸੀ ਉਹ ਖੋਲ੍ਹੇ ਆ। ਔਰ ਇਹ ਹਲਕਾ ਜਿਹੜਾ ਗੁਰਾਇਆ ਆ, ਗੁਰਾਇਆ ਦਾ ਵਾਰਡ ਨੰਬਰ ਸੱਤ ਆ, ਜਿਹਦੇ ਸਾਡੇ ਬਹੁਤ ਹੀ ਸਤਿਕਾਰਤ ਜਿਹੜੇ ਹੈਗਾ ਸੰਜੇ ਅਟਵਾਲ ਜੀ ਜਿਹੜੇ ਆ ਇੱਥੋਂ ਦੇ ਕੌਂਸਲਰ ਨੇ, ਔਰ ਮੇਰੇ ਨਾਲ ਪ੍ਰਦੀਪ ਦੁੱਗਲ ਜੀ ਚੇਅਰਮੈਨ ਖੜ੍ਹੇ ਆ, ਪ੍ਰਧਾਨ ਹਰਮੇਸ਼ ਜੀ ਖੜ੍ਹੇ ਆ। ਔਰ ਅਸੀਂ ਇਹ ਵਾਰਡ ਨੰਬਰ ਸੱਤ ਦਾ ਜਿਹੜਾ ਹੈਗਾ ਅੱਜ ਵਿਕਾਸ ਦੇ ਕੰਮਾਂ ਦਾ ਉਦਘਾਟਨ ਕੀਤਾ ਆ। ਇਸ ਵਾਰਡ ਨੂੰ ਲਗਭਗ ਤੇਰਾਂ ਕੁ ਲੱਖ ਰੁਪਏ ਜਿਹੜੇ ਹੈਗੇ ਆ ਇਹ ਕੰਮਾਂ ਦੇ ਵਿੱਚ ਪਏ ਆ। ਔਰ ਸੰਜੇ ਅਟਵਾਲ ਜੀ ਨੇ ਸਾਰੇ ਲੋਕਾਂ ਨੂੰ, ਆ ਭੈਣਾਂ ਸਾਡੀਆਂ ਸਤਿਕਾਰ ਖੜ੍ਹੀਆਂ ਨੇ, ਉਹਨਾਂ ਨੂੰ ਭਰੋਸਾ ਦਿੱਤਾ ਕਿ ਆ ਜਿਹੜੀਆਂ ਗਲੀਆਂ ਨੀਵੀਆਂ ਸੀ ਔਰ ਜਿੱਥੇ ਪਾਣੀ ਖੜ੍ਹਦਾ ਸੀ ਔਰ ਬਰਸਾਤ ਦੇ ਵਿੱਚ ਬੜੀ ਦਿੱਕਤ ਸੀਗੀ, ਉਹਨਾਂ ਗਲੀਆਂ ਨੂੰ ਹੁਣ ਉੱਚਾ ਕੀਤਾ ਜਾਏਗਾ। ਔਰ ਜਿੱਥੇ ਜਿੱਥੇ ਕਿਤੇ ਜ਼ਰੂਰਤ ਆ, ਇਹ ਆਪੇ ਸੰਜੇ ਅਟਵਾਲ ਜੀ ਜਿਹੜੇ ਇਸ ਵਾਰਡ ਦੇ ਕੌਂਸਲਰ ਨੇ, ਇਹ ਉੱਥੇ ਦੇਖ ਕੇ ਜਿਹੜਾ ਹੈਗਾ ਇਹ ਆਪਣੇ ਜਿਹੜਾ ਹੈਗਾ ਕੰਮਾਂ ਦੀ ਜਿਹੜੀ ਹੈਗਾ ਨੇਪਰੇ ਚੜਾਉਣਗੇ। ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੈਸੇ ਦੀ ਕੋਈ ਕਮੀ ਨਹੀਂ, ਇੱਕ ਕਰੋੜ ਬਾਹਠ ਲੱਖ ਦੇ ਟੈਂਡਰ ਹੁਣ ਖੁੱਲ੍ਹ ਗਏ ਆ ਔਰ ਅੱਠ ਕੁ ਪ੍ਰੋਜੈਕਟਾਂ ਦੇ, ਅੱਠ ਕੁ ਕੰਮਾਂ ਦੇ ਜਿਹੜੇ ਹੈਗੇ ਆ ਹੋਰ ਟੈਂਡਰ ਜਿਹੜੇ ਹੈਗੇ ਲਾ ਦਿੱਤੇ ਹੈਗੇ ਆ। ਸੋ ਅਸੀਂ ਗੁਰਾਇਆ ਨੂੰ ਜਿਹੜਾ ਹੈ ਵਿਕਾਸ ਦੀਆਂ ਲੀਹਾਂ 'ਤੇ ਲਿਆ ਕੇ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ। ਜਿਹੜੀ ਵੀ ਕੋਈ ਇੱਥੇ ਪੀ ਪਾਣੀ ਪੀਣ ਵਾਲੇ ਦੀ ਸਮੱਸਿਆ ਆ ਜਾਂ ਗੰਦੇ ਪਾਣੀ ਦੀ ਨਿਕਾਸੀ ਦੀ ਸਮੱਸਿਆ, ਉਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਅਸੀਂ ਦੂਰ ਕਰ ਦੇਵਾਂਗੇ। ਤੁਸੀਂ ਦੇਖਿਆ ਕਿ ਪਹਿਲਾਂ ਆਪਾਂ ਬੱਸ ਸਟੈਂਡ 'ਤੇ ਜਿਹੜਾ ਹੈ ਵਾਸ਼ਰੂਮ ਦਾ ਉਦਘਾਟਨ ਕਰਾਇਆ, ਹੁਣ ਸਾਰੇ ਹੀ ਵਾਰਡਾਂ ਦੇ ਤੇਰਾਂ ਦੇ ਤੇਰਾਂ ਵਾਰਡਾਂ ਦੇ ਵਿੱਚ ਜਿਹੜੇ ਹੈਗੇ ਆ ਕੰਮ ਜਿਹੜੇ ਹੈਗੇ ਆ ਸ਼ੁਰੂ ਹੋਣ ਜਾ ਰਹੇ ਆ।
ਅੱਜ ਵਾਰਡ ਨੰਬਰ ਸੱਤ ਦੇ ਵਿੱਚ ਜੋ ਸਾਡਾ ਨਗਰ ਕੌਂਸਲ ਦਾ ਫਸਟ ਕੰਮ ਦਾ ਉਦਘਾਟਨ ਹੋਇਆ, ਤਕਰੀਬਨ ਬਾਰਾਂ ਲੱਖ ਦੀ ਲਾਗਤ ਨਾਲ ਵਾਰਡ ਨੰਬਰ ਸੱਤ ਦੇ ਕੰਮਾਂ ਦਾ ਉਦਘਾਟਨ ਹੋਇਆ। ਮੈਂ ਆਸ ਕਰਦਾ ਹਾਂ ਕਿ ਜੋ ਵਾਰਡ ਨੰਬਰ ਸੱਤ ਦੇ ਲੋਕਾਂ ਨਾਲ ਕਮਿਟਮੈਂਟ ਕੀਤੀ ਆ, ਮੈਂ ਸਾਰੀ ਪੂਰੀ ਕਰੂੰਗਾ। ਜਲਦੀ ਬਾਕੀ ਰਹਿੰਦੇ ਕੰਮ ਆ ਜਿਹੜੇ, ਉਹ ਵੀ ਪੂਰੇ ਕੀਤੇ ਜਾਣਗੇ। ਤੇ ਮੈਂ ਸ਼੍ਰੀ ਭਗਵੰਤ ਮਾਨ ਜੀ ਦਾ, ਸ਼੍ਰੀ ਹਲਕਾ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ, ਜੋ ਫਿਲੌਰ ਹਲਕੇ ਦੇ ਇੰਚਾਰਜ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਬਾਕੀ ਵਾਰਡ ਵਾਸੀਆਂ ਨੂੰ ਵੀ ਯਕੀਨ ਦਿਵਾਉਂਦਾ ਹਾਂ, ਜੇ ਕੋਈ ਕੰਮ ਰਹਿ ਗਿਆ ਉਸ ਨੂੰ ਵੀ ਜਲਦੀ ਨਿਬੇੜਿਆ ਜਾਊਗਾ।
ਕਮਲੇਸ਼ ਰਾਣੀ। ਸਾਡੇ ਪਾਣੀ ਦੇ ਮਤਲਬ ਕਿ ਬਹੁਤ ਸਮੱਸਿਆ ਸੀ, ਮੁਹੱਲੇ ਵਿੱਚ ਬਹੁਤ ਗੰਦ ਰਹਿੰਦਾ ਸੀ। ਜੋ ਅਸੀਂ ਅਸੀਂ ਆਪਣੇ ਐਮ ਸੀ ਨੂੰ ਜਾ ਕੇ ਕਿਹਾ ਤੇ ਉਹਨਾਂ ਨੇ ਸਾਡੀ ਮਤਲਬ ਕਿ ਸੁਣੀ ਤੇ ਅਸੀਂ ਬਹੁਤ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ, ਜੋ ਸਾਡੇ ਮੁਹੱਲੇ ਦੀ ਸਫਾਈ ਬਾਰੇ ਉਹਨਾਂ ਨੇ ਸੋਚਿਆ ਤੇ ਅੱਜ ਉਹ ਕੰਮ ਕਰਵਾ ਰਹੇ ਨੇ।
ਕਿੰਨਾ ਨੰਬਰ ਵਾਰਡ ਹੈ ਜੀ?
ਸੱਤ ਨੰਬਰ ਵਾਰਡ ਤੋਂ ਔਰ ਸੜਕ ਬਣ ਰਹੀ ਹੈ ਤੇ ਨਾਲੀਆਂ ਦਾ ਵੀ ਪ੍ਰਬੰਧ ਕਰ ਰਹੇ ਨੇ।
ਕੌਣ ਐਮਸੀ ਕੌਣ ਹੈ?
ਸੰਜੇ ਅਟਵਾਲ ਸਰ।